ਤੁਹਾਡੇ ਕਿੰਨੇ ਪੈਸੇ ਬਣ ਜਾਂਦੇ ਜੀ?
ਮੇਰੇ ਉਹ ਕਦੀ ਸੂਟ ਆਉਂਦੇ ਦੋ ਤਿੰਨ, ਕਦੀ ਨਹੀਂ ਆਉਂਦੇ, ਭਾਵੇਂ ਆਉਣ ਨਾ ਹੀ ਆਉਣ ਪੰਜ।
ਕੰਧਾਂ ਕੁੰਧਾਂ ਠੀਕ ਹੈ, ਲੈਂਟਰ ਲਈ ਪੈਸੇ ਦੇ ਦਈਏ ਤੁਹਾਨੂੰ? ਫੀਸ ਨਹੀਂ ਤੇਰੀ ਮੈਂ ਥੁਣ ਦਿੰਦਾ, ਪੜ੍ਹ ਲਏਗਾ। ਭਾਈ ਘਰ ਸ਼ੁਰੂ ਕਰਾ ਦਿਓ। ਦੋਸਤੋ, ਅਜਨਾਲੇ ਦਾ ਪਿੰਡ ਹੈ ਅੰਬ ਕੋਟਲੀ ਔਰ ਇੱਥੇ ਇੱਕ ਪਰਿਵਾਰ ਦੇ ਵਿੱਚ ਖੜੇ ਆ, ਕਿਉਂਕਿ ਹੜ੍ਹਾਂ ਦੌਰਾਨ ਇੱਥੇ ਸੇਵਾ ਸ਼ੁਰੂ ਕੀਤੀ ਸੀਗੀ। ਔਰ ਇਹ ਬੱਚਾ ਤੁਹਾਨੂੰ ਮੈਂ ਮਿਲਾਉਣ ਲੱਗਾ, ਸ਼ੁਭ ਕਰਨ ਹੈ, ਫੁੱਟਬਾਲ ਖੇਡਦਾ, ਗਿਆਰ੍ਹਵੀਂ ਕਲਾਸ ਦੇ ਵਿੱਚ ਹੈ। ਇਹਦੇ ਮਦਰ ਨੇ ਨਾਲ ਇਹ ਬੁਟੀਕ ਦਾ ਕੰਮ ਕਰਦੇ ਨੇ ਔਰ ਫਾਦਰ ਇਹਦੇ ਜਿਹੜੇ ਉਹ ਸਕੂਲ ਬੱਸ ਚਲਾਉਂਦੇ ਨੇ ਔਰ ਸਕੂਲ ਬੱਸ ਦੇ ਵਿੱਚ ਅੱਠ ਨੌ ਹਜ਼ਾਰ ਰੁਪਈਆ ਜਿਹੜਾ ਉਹ ਮਿਲਦਾ ਵਾ। ਬੁਟੀਕ ਉਹ ਬੁਟੀਕ ਨਹੀਂਗਾ ਵੱਡਾ, ਮਤਲਬ ਘਰ ਦੇ ਵਿੱਚ ਹੀ ਸਿਲਾਈ ਕਢਾਈ ਕਰਦੇ ਨੇ ਤੇ ਇੱਕ ਦੋ ਜੇ ਸੂਟ ਆ ਜਾਂਦੇ ਆ ਤੇ ਜੌਬ ਵਰਕ ਆ ਜੇ ਘਰ ਦੇ ਵਿੱਚ ਉਹ ਗੁਜ਼ਾਰਾ ਜਿਹੜਾ ਉਹਦੇ ਨਾਲ ਬੜੀ ਮੁਸ਼ਕਲ ਦੇ ਨਾਲ ਹੁੰਦਾ। ਔਰ ਪਿਤਾ ਜੀ ਨੂੰ ਸੱਟ ਵੀ ਲੱਗੀ ਆ, ਉਹ ਕਿਸ ਤਰ੍ਹਾਂ ਲੱਗੀ ਸੀ? ਭਾਰ ਚੁੱਕ ਕੇ ਤੇ ਜਿਹੜਾ ਉਹ ਲੱਕ ਹਿੱਲ ਗਿਆ ਸੀਗਾ। ਔਰ ਘਰ ਦੇ ਵਿੱਚ ਇੱਕ ਦਿਨ ਅਸੀਂ ਜਦੋਂ ਹੜ੍ਹਾਂ 'ਚ ਕੰਮ ਕਰਦੇ ਸੀ, ਇਸ ਪਿੰਡ 'ਚ ਵੀ ਪਿਛਲੇ ਪਾਸੇ ਕਿਸੇ ਦੀ ਹੈਲਪ ਕਰਕੇ ਗਏ ਸੀਗੇ, ਉਦੋਂ ਇਹ ਘਰ ਪਿੰਡ ਵਾਲਿਆਂ ਨੇ ਕਿਹਾ ਸੀਗਾ ਕਿ ਇੱਕ ਵਾਰੀ ਵੇਖੋ, ਘਰ ਦੇ ਵਿੱਚ ਛੱਤਾਂ ਜਿਹੜੀਆਂ ਬਦਲਣ ਵਾਲੀਆਂ ਨੇ। ਬੱਚੇ ਦੇ ਦਿਮਾਗ ਤੇ ਜਿੰਨਾ ਚਿਰ ਘਰ ਨਾ ਹੋਵੇ ਓਨਾ ਚਿਰ ਦਿਮਾਗ ਦੇ ਉੱਤੇ ਬਹੁਤ ਬੋਝ ਰਹਿੰਦਾ ਵਾ। ਔਰ ਸਾਡੇ ਵੱਲੋਂ ਵੀ ਕੋਸ਼ਿਸ਼ ਹੁੰਦੀ ਆ ਵੀ ਜਿਹੜੀ ਸੰਗਤ ਕੋਈ ਸੇਵਾ ਕਰਨਾ ਚਾਹੁੰਦੀ ਆ ਉਹਨਾਂ ਨੂੰ ਨਾਲ ਲੈ ਕੇ ਆਇਆ ਜਾਵੇ, ਉਹਨਾਂ ਨੂੰ ਹਾਲਾਤ ਉੱਥੋਂ ਦੇ ਵਿਖਾਏ ਜਾਣ ਔਰ ਹੱਥੀਂ ਜਿਹੜੀ ਉਹਨਾਂ ਦੇ ਸੇਵਾ ਕਰਾਈ ਜਾਵੇ। ਔਰ ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਸਾਡੇ ਵਿੱਚ ਭਾਜੀ ਓਂਕਾਰ ਸਿੰਘ ਜੀ ਆਏ ਨੇ, ਇਹ ਜਰਮਨੀ ਤੋਂ ਆਏ ਨੇ। ਇਹਨਾਂ ਨੇ ਸੇਵਾ ਲਿਆਂਦੀ ਆ ਹੜ੍ਹਾਂ ਦੇ ਵਿੱਚ ਜਿਹੜੀ ਸੇਵਾ ਕਰਨ ਲਈ। ਉਹ ਗੁਰੂ ਨਾਨਕ ਨਿਵਾਸ ਗੁਰਦੁਆਰਾ ਹੈ ਸਟੁੱਟਗਾਰਟ ਦੇ ਵਿੱਚ, ਜਰਮਨੀ ਦੇ ਵਿੱਚ, ਉੱਥੋਂ ਦੀ ਸੰਗਤ ਨੇ ਇਹ ਸੇਵਾ ਇਕੱਠੀ ਕੀਤੀ ਆ। ਔਰ ਉਹਦੇ ਵਿੱਚੋਂ ਜਿੱਥੇ ਜਿੱਥੇ ਵੀ ਲੋੜਵੰਦ ਨੇ, ਅੱਜ ਬਹੁਤ ਸਾਰੇ ਇਲਾਕਿਆਂ 'ਚ ਅਸੀਂ ਜਾਣਾ, ਅਜਨਾਲੇ 'ਚ ਵੀ ਹੈ, ਮੋਗੇ ਵੀ ਜਾਣਾ, ਔਰ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੇ ਪਰਿਵਾਰ ਨੇ ਉਹਨਾਂ ਦੀ ਸੇਵਾ ਕਰਨੀ, ਕਿਉਂਕਿ ਘਰ ਦੇ ਵਿੱਚ ਇੱਕ ਬੋਝ ਜਿਹੜਾ ਦਿਮਾਗ ਤੋਂ ਮੁੱਕ ਜਾਣਾ ਚਾਹੀਦਾ ਵੀ ਸਾਡਾ ਘਰ ਤੇ ਆਪਣਾ ਹੋਵੇ, ਸਾਡੀਆਂ ਛੱਤਾਂ ਤੇ ਠੀਕ ਹੋਣ। ਤਰਪਾਲਾਂ ਪਾ ਕੇ ਬਾਰਿਸ਼ਾਂ ਨੇ ਨੁਕਸਾਨ ਹੀ ਇੰਨਾ ਜ਼ਿਆਦਾ ਕੀਤਾ ਵਾ ਔਰ ਗੁਜ਼ਾਰਾ ਜਿਹੜਾ ਬੜੀ ਮੁਸ਼ਕਲ ਦੇ ਨਾਲ ਹੋ ਰਿਹਾ। ਔਰ ਬੱਚਾ ਕਹਿੰਦਾ ਮੈਂ ਸਟੇਟ ਵੀ ਖੇਡਿਆ ਵਾਂ ਫੁੱਟਬਾਲ ਦੇ ਵਿੱਚ। ਮੈਂ ਵੀ ਕਿਹਾ, ਭਾਜੀ ਓਂਕਾਰ ਸਿੰਘ ਹੋਣਾ ਵੀ ਕਿਹਾ ਕਿ ਤੂੰ ਅੱਗੋਂ ਵੀ ਖੇਡਣਾ ਚਾਹਵੇ, ਮੈਂ ਤੈਨੂੰ ਕਹਿੰਦਾ ਵੀ ਜੇ ਤੇਰੀ ਪੜ੍ਹਾਈ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਤੇਰੀ ਫੀਸ ਆ, ਅੱਗੋਂ ਵੀ ਤੇਰੀ ਬਾਂਹ ਫੜ ਕੇ ਰੱਖੂੰਗਾ। ਫਿਲਹਾਲ ਤੁਸੀਂ ਘਰ ਦਾ ਜਿਹੜਾ ਆਪਣਾ ਇੰਤਜ਼ਾਮ ਕਰ ਲਓ। ਔਰ ਸਾਧ ਸੰਗਤ ਵੱਲੋਂ ਜਰਮਨੀ ਗੁਰੂ ਨਾਨਕ ਨਿਵਾਸ ਗੁਰਦੁਆਰਾ ਸਾਹਿਬ ਵੱਲੋਂ ਦੋ ਲੱਖ ਰੁਪਏ ਦੀ ਜਿਹੜੀ ਮਦਦ ਆ ਉਹ ਭਾਜੀ ਓਂਕਾਰ ਸਿੰਘ ਹੋਣਾ ਨੇ ਉੱਥੋਂ ਸੇਵਾ ਲਿਆ ਕੇ ਇਹਨਾਂ ਦੀ ਕੀਤੀ ਆ। ਇਹ ਸਾਡੇ ਵੱਲੋਂ ਕਬੂਲ ਕਰੋ ਤੇ ਛੇਤੀ ਤੁਸੀਂ ਆਪਦੇ ਘਰ ਦੀ ਜਿਹੜੀ ਉਹ ਉਸਾਰੀ ਸ਼ੁਰੂ ਕਰੋ। ਔਰ ਕੋਸ਼ਿਸ਼ ਕਰੀਦੀ ਆ ਕਿ ਉਹਨਾਂ ਘਰਾਂ ਦੇ ਵਿੱਚ ਹੈਲਪ ਕੀਤੀ ਜਾਵੇ ਜਿੱਥੇ ਬੱਚੇ ਪੜ੍ਹਨ ਵਾਲੇ ਨੇ।
ਜਿੱਥੇ ਕੋਈ ਨਸ਼ਾ ਨਹੀਂ ਕਰਦਾ। ਤੁਹਾਡੇ ਹਸਬੈਂਡ ਵੀ ਗੁਰਸਿੱਖ ਆ ਜੀ ਮੇਰੇ ਖਿਆਲ, ਉਹ ਵੀ ਕੋਈ ਖਾਂਦੇ ਪੀਂਦੇ ਨਹੀਂਗੇ, ਔਰ ਬੱਚਾ ਤੁਹਾਡੇ ਸਾਹਮਣੇ ਹੀ ਮਤਲਬ ਸਾਬਰ ਸੂਰਤ ਬੱਚਾ। ਔਰ ਕੋਸ਼ਿਸ਼ ਕਰੀਦੀ ਆ ਵੀ ਆਪਣੇ ਬੱਚਿਆਂ ਦੀ ਬਾਂਹ ਫੜ ਲਈ ਜਾਵੇ, ਇਹਨਾਂ ਨੂੰ ਦਿਮਾਗ ਦੇ ਉੱਤੇ ਬੋਝ ਨਾ ਪੈਣ ਦਿੱਤਾ ਜਾਵੇ, ਇਹਨਾਂ ਦੇ ਜਿਹੜਾ ਧਿਆਨ ਆ ਉਹ ਗਲਤ ਪਾਸੇ ਵੱਲ ਨਾ ਜਾਵੇ। ਸੋ ਸਾਡੇ ਵੱਲੋਂ ਇਸ ਅਸੀਂ ਤੇ ਜਰੀਆਂ ਹੀ ਆ, ਮੈਂ ਫਿਰ ਕਹਿੰਦਾ ਅਸੀਂ ਡਾਕੀਆਂ ਵਾਂ, ਵਿੱਚ ਜਰੀਆਂ ਜਿਹੜਾ ਬਣ ਜਾਂਦੇ ਆ। ਸੇਵਾ ਇਹ ਲੈ ਕੇ ਆਏ ਨੇ ਜਰਮਨੀ ਤੋਂ, ਲੋੜਵੰਦ ਤੁਸੀਂ ਸੀਗੇ, ਤੁਹਾਨੂੰ ਦੇ ਦਿੱਤੀ ਆ ਔਰ ਇਹਨਾਂ ਨੇ ਸੇਵਾ ਨਿਭਾਈ ਆ। ਇੰਨੀ ਕਬੂਲ ਕਰੋ, ਆਪਦੇ ਘਰ ਦਾ ਕੰਮ ਸ਼ੁਰੂ ਕਰੋ। ਬਾਕੀ ਢਿੱਲੋਂ ਸਾਹਿਬ ਨੇ ਕਹਿ ਦਿੱਤਾ ਵੀ ਜਿਹੜਾ ਕਿਤੇ ਆ ਪਿੰਡ ਵਾਲੇ ਵੀ ਜੇ ਕੋਈ ਵਿੱਚ ਹਿੱਸਾ ਪਾਊਗਾ ਤੇ ਅਸੀਂ ਪਾ ਕੇ ਜਿਹੜਾ ਇਹਨਾਂ ਦੇ ਕਮਰੇ ਦੀਆਂ ਛੱਤਾਂ ਨੇ ਪੱਕੀਆਂ ਕਰਨ ਵਾਲੀਆਂ ਉਹ ਕਰ ਦਿਆਂਗੇ। ਸੋ ਇਹਨੂੰ ਕਬੂਲ ਕਰੋ, ਧੰਨਵਾਦ ਤੁਹਾਡਾ।